ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਪਾਏ ਹੈਗੇ ਆ ਜੀ 16 ਕੁੰਡੇ ਪਾਏ ਆ ਜੀ। 16 ਕੁੰਡੇ ਪਾਏ ਆ ਜੀ, ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬੱਚਿਆਂ ਵਾਸਤੇ ਬਣਾਓ, ਆਪਦੇ ਵਾਸਤੇ, ਜੋ ਵੀ ਪ੍ਰੋਜੈਕਟ ਤੁਸੀਂ ਬਣਾਉਣਾ ਚਾਹੁੰਦੇ ਹੋ, ਸਭ 'ਤੇ ਬਹੁਤ ਸੋਹਣਾ ਬਣ ਕੇ ਆਉਣ ਵਾਲਾ ਡਿਜ਼ਾਈਨ ਹੈ। ਅਤੇ ਕਿਸੇ ਵੀ ਰੰਗ 'ਚ ਬਣਾਓ, ਇਹ ਨਹੀਂ ਕੋਈ ਡਾਰਕ 'ਚ ਬਣਾਓ, ਲਾਈਟ 'ਚ ਬਣਾਓ, ਸਾਰੇ ਰੰਗਾਂ ਦੇ ਵਿੱਚ ਬਹੁਤ ਸੋਹਣਾ ਲੱਗਣ ਵਾਲਾ ਡਿਜ਼ਾਈਨ ਹੈ, ਬਹੁਤ ਪਿਆਰਾ ਅਤੇ ਬਹੁਤ ਜਲਦੀ ਬਣਨ ਵਾਲਾ ਜੀ। ਅਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਲਾਈਕ ਕਰ ਦਿਆ ਕਰੋ ਜੀ, ਲਾਈਕ ਬਹੁਤ ਘੱਟ ਮਿਲਦੇ ਆ। ਅਤੇ ਸਾਰਿਆਂ ਨੂੰ ਹੀ ਹੱਥ ਜੋੜ ਕੇ ਬੇਨਤੀ ਹੈ, ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਅਤੇ ਚਲੋ ਜੀ, ਨਾਲੇ ਆਪਣਾ ਹੌਸਲਾ ਹੀ ਵੱਧਦਾ ਉਹਦੇ ਨਾਲ। ਅਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਆਪਾਂ ਇਹ ਉਲਟੀ ਸਿਲਾਈ ਆ, ਉਲਟੀ ਸਿਲਾਈ ਪੂਰੀ ਆਪਾਂ ਉਲਟੇ ਪਾਸੇ ਬਣਾ ਕੇ ਕੰਪਲੀਟ ਕਰਦੇ ਹਾਂ। ਸਿੱਧੀ ਸਾਈਡ ਤੋਂ ਡਿਜ਼ਾਈਨ ਹੋਊਗਾ ਆਪਣਾ ਸਟਾਰਟ। ਇਹ ਆਪਣੀ ਪਹਿਲੀ ਸਿਲਾਈ ਹੈ ਜੀ। ਆਪਾਂ ਇੱਕ ਕੁੰਡਾ ਬਣਾਵਾਂਗੇ, 1, 2, 3 ਕੁੰਡੇ ਲਾ ਲਏ ਆਪਾਂ। ਇੱਕ ਕੁੰਡਾ ਆਪਾਂ ਫਿਰ ਸਿੱਧਾ ਬਣਾ ਲਾਂਗੇ। ਅੱਗੇ ਫੇਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਤਾਰ ਲਾਂਗੇ, ਪਿੱਛੇ ਕਰਕੇ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣਾ ਲਵਾਂਗੇ, ਫਿਰ ਤਿੰਨ ਕੁੰਡੇ ਤਾਰ ਲਵਾਂਗੇ, ਧਾਗਾ ਪਿੱਛੇ ਕਰਾਂਗੇ, ਲਾਸਟ ਵਾਲੇ ਤਿੰਨ ਕੁੰਡੇ ਜਿਹੜੇ ਆਪਾਂ ਸਿੱਧੇ ਬਣਾ ਲਵਾਂਗੇ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ, ਇਹਦੇ 'ਚ ਕੁਛ ਵੀ ਨਹੀਂ ਕਰਨਾ ਆਪਾਂ, ਨਾ ਆਪਾਂ ਕੋਈ ਕੁੰਡਾ ਤਾਰਨਾ ਹੈ, ਨਾ ਕੁਛ ਕਰਨਾ, ਆਪਾਂ ਪੂਰੀ ਸਿਲਾਈ ਉਲਟੀ ਬਣਾ ਲੈਣੀ ਹੈ ਜੀ।
ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਫਿਰ ਤੋਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਫਿਰ ਧਾਗਾ ਆਪਣੇ ਵੱਲ ਕਰਕੇ ਤਿੰਨ ਕੁੰਡੇ ਤਾਰ ਲਵਾਂਗੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣਾ ਲਵਾਂਗੇ। ਫਿਰ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਤਾਰ ਲਵਾਂਗੇ, ਪਿੱਛੇ ਕਰਾਂਗੇ ਧਾਗਾ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਤਿੰਨ ਕੁੰਡੇ ਤਾਰ ਕੇ ਧਾਗਾ ਪਿੱਛੇ ਕਰਕੇ ਆਹ ਵਾਲੇ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ ਜੀ। ਉਲਟੀ ਸਿਲਾਈ ਆ, ਪੂਰੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀਗੀ। ਚਾਰ ਸਿਲਾਈਆਂ ਬਣ ਗਈਆਂ ਜੀ ਆਪਣੀਆਂ ਇਹ। ਤੇ ਹੁਣ ਆ ਗਈ ਜੀ ਪੰਜਵੀਂ ਸਿਲਾਈ। ਆਹ ਵਾਲਾ ਕੁੰਡਾ ਸਿੱਧਾ ਬਣਾਵਾਂਗੇ, ਇੱਦੋਂ ਅਗਲਾ ਵੀ ਹੁਣ ਆਪਾਂ ਇੱਕ ਕੁੰਡਾ ਸਿੱਧਾ ਬਣਾ ਲਵਾਂਗੇ। ਇੱਥੇ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਏ। ਹੁਣ ਆਪਾਂ ਆਹ ਜਿਹੜੇ ਦੋ ਧਾਗੇ ਆਪਣੇ, ਇਹਨਾਂ ਦੇ ਇਸ ਤਰ੍ਹਾਂ ਥੱਲੋਂ ਦੀ ਲਵਾਂਗੇ ਸਿਲਾਈ, ਤੇ ਆਹ ਜਿਹੜਾ ਵਿਚਾਲੜਾ ਕੁੰਡਾ ਹੈਗਾ, ਇੱਕ ਕੁੰਡਾ ਇੱਧਰ ਛੱਡਤਾ, ਇੱਕ ਆਪਾਂ ਇੱਧਰ ਬਣਾ ਲਿਆ। ਤਿੰਨ ਕੁੰਡੇ ਸੀ ਜਿਹੜੇ, ਵਿਚਾਲੜਾ ਕੁੰਡਾ ਇਹਦੇ ਨਾਲ ਆਪਾਂ ਲੈ ਕੇ ਇਹਨੂੰ ਇਸ ਤਰ੍ਹਾਂ ਬਣਾ ਦਾਂਗੇ ਜੀ। ਤਿੰਨ ਕੁੰਡੇ ਇੱਥੇ ਆਪਾਂ ਫਿਰ ਸਿੱਧੇ ਬਣਾ ਲਵਾਂਗੇ ਜੀ। ਆਹ ਤਿੰਨ ਕੁੰਡੇ ਆਪਾਂ ਫਿਰ ਸਿੱਧੇ ਬਣਾ ਲਏ। ਹੁਣ ਆਪਾਂ ਫਿਰ ਤੋਂ ਆਹ ਵਾਲਾ ਵਿਚਲਾ ਕੁੰਡਾ ਸਿਲਾਈ ਇਹਨਾਂ ਦੇ ਥੱਲੋਂ ਦੀ ਲਵਾਂਗੇ ਧਾਗਿਆਂ ਦੇ, ਇਸ ਤਰ੍ਹਾਂ ਕਰਕੇ ਇਹਨੂੰ ਇਸ ਤਰ੍ਹਾਂ ਬਣਾ ਲਵਾਂਗੇ। ਫਿਰ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਫਿਰ ਤੋਂ ਆਹ ਦੋ ਕੁੰਡੇ ਲਵਾਂਗੇ, ਇਸ ਕੁੰਡੇ ਦੇ ਨਾਲ ਇਹਨਾਂ ਨੂੰ ਇਸ ਤਰ੍ਹਾਂ ਬਣਾ ਦਾਂਗੇ। ਇੱਧਰ ਆਪਣੇ ਹੁਣ ਚਾਰ ਕੁੰਡੇ ਬਣ ਗਏ ਜੀ, ਇੱਧਰ ਤਿੰਨ ਬਣੇ ਸੀਗੇ। ਉਲਟੀ ਸਿਲਾਈ ਹੈ, ਇਹਨੂੰ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ।
ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ ਫਿਰ ਤੋਂ। ਹੁਣ ਆਪਾਂ ਆਹ ਵਾਲੇ ਤਿੰਨ ਕੁੰਡੇ ਜਿਹੜੇ ਇਹ ਸਿੱਧੇ ਬਣਾਉਣੇ ਆ ਜੀ। ਆਹ ਵਾਲਾ ਕੁੰਡਾ ਹੁਣ ਆਪਾਂ ਸਿੱਧਾ ਬਣਾ ਲਿਆ। ਆਪਾਂ ਆਹ ਇੱਕ ਕੁੰਡਾ ਬਣਾਵਾਂਗੇ ਤੇ ਹੁਣ ਆਪਾਂ ਦੋ ਕੁੰਡਿਆਂ ਦੇ ਉੱਪਰੋਂ ਦੀ ਇਸ ਤਰ੍ਹਾਂ ਧਾਗਾ ਲੈ ਲਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਪਹਿਲਾਂ ਗਲਤੀ ਹੋ ਗਈ ਜੀ, ਆਪਾਂ ਸਿੱਧੇ ਬਣਾ ਲਏ ਤਾਂ ਜ਼ਿਆਦਾ ਹੋ ਗਿਆ ਸੀਗਾ ਤੇ ਗੈਪ ਜ਼ਿਆਦਾ ਰਹਿ ਜਾਊਗਾ। ਹੁਣ ਆਪਾਂ ਅੱਗੇ ਫਿਰ ਆਹ ਤਿੰਨ ਕੁੰਡੇ ਤਾਰਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਜਿਹੜਾ ਆਪਣਾ ਆਹ ਵਾਲਾ ਕੁੰਡਾ ਇਹਨੂੰ ਆਪਾਂ ਸਿੱਧਾ ਬਣਾ ਲਵਾਂਗੇ। ਪਹਿਲਾਂ ਆਪਾਂ ਆਹ ਬਣਾਇਆ ਸੀਗਾ, ਫਿਰ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਤਾਰ ਲਵਾਂਗੇ, ਆਹ ਕੁੰਡਾ ਸਿੱਧਾ ਬਣਾ ਲਵਾਂਗੇ। ਇੱਧਰ ਵੀ ਹੁਣ ਆਪਣੇ ਕੋਲ ਦੋ ਕੁੰਡੇ ਆ ਗਏ, ਇਹ ਤਿੰਨ ਕਰ ਲੈਂਦੇ। ਚਲੋ ਜੀ, ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਂਦੇ ਹਾਂ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਸਿੱਧੇ ਪਾਸੇ ਆ ਗਏ ਆਪਾਂ ਆਹ ਵਾਲਾ ਕੁੰਡਾ ਤਾਰਿਆ, ਆਹ ਵੀ ਦੋ ਕੁੰਡੇ ਤਾਰ ਲਏ ਆਪਾਂ। ਇਸ ਤਰ੍ਹਾਂ ਧਾਗਾ ਪਿੱਛੇ ਕਰਕੇ ਅਗਲਾ ਕੁੰਡਾ ਸਿੱਧਾ ਬਣਾ ਲਵਾਂਗੇ। ਫਿਰ ਆਪਾਂ ਤਿੰਨ ਕੁੰਡੇ ਤਾਰਾਂਗੇ। ਸਾਈਡਾਂ 'ਤੇ ਤਾਂ ਜੀ ਆਪਣੇ ਕੋਲ ਜਿਹੜੇ ਬਚਤ ਹੋ ਜਾਂਦੀ ਕੁੰਡਿਆਂ ਦੀ ਉਹ ਆਪਾਂ ਐਡਜਸਟ ਕਰਨੇ ਹੁੰਦੇ, ਆਪਣੇ ਤੋਂ ਕਿਵੇਂ ਸੂਤ ਆਉਂਦੇ ਉਵੇਂ ਆਪਾਂ ਕਰ ਲੈਣੇ ਹੁੰਦੇ ਆ। ਇਹ ਤਾਂ ਆਪੋ ਆਪਣੇ ਕੋਟੀ ਸਵੈਟਰ ਦੇ ਕੁੰਡਿਆਂ ਦਾ ਹਿਸਾਬ ਹੁੰਦਾ ਜੀ। ਬਸ ਇੰਨਾ ਧਿਆਨ ਰੱਖੀਏ ਜ਼ਿਆਦਾ ਗੈਪ ਜਾਂ ਨਾ ਦਿਸੇ ਅਤੇ ਡਿਜ਼ਾਇਨ ਉਵੇਂ ਸੈੱਟ ਹੋ ਜਾਂਦਾ ਜੀ। ਆਪਾਂ ਆਪਣੀ ਮਰਜ਼ੀ ਨਾਲ ਕਰ ਸਕਦੇ ਹਾਂ। ਅਤੇ ਜਦੋਂ ਆਪਾਂ ਵੀਡੀਓ ਬਣਾਉਂਦੇ ਉਹ ਤਾਂ ਆਪਾਂ ਇਹ ਕਹਿੰਦੇ ਵੀ ਚੱਲ ਥੋੜ੍ਹਾ ਜਿਹਾ ਸਹੀ ਸਹੀ ਵਧੀਆ ਲੱਗੇ, ਡਿਜ਼ਾਇਨ ਸੋਹਣਾ ਲੱਗੇ, ਤਾਂ ਆਪਾਂ ਉਸ ਕਰਕੇ ਕੁੰਡਿਆਂ ਦਾ ਉਵੇਂ ਬਣਾ ਲੈਂਦੇ ਹਾਂ।
ਚਾਰ ਸਿਲਾਈਆਂ ਆਪਾਂ ਫਿਰ ਪਾ ਲਈਆਂ। ਹੁਣ ਫਿਰ ਤੋਂ ਆਪਾਂ ਆਹ ਕੁੰਡਾ ਹੀ ਤਾਰਾਂਗੇ ਇਕੱਲਾ। ਇਹ ਬਣਾ ਲਓ ਭਾਵੇਂ ਤਾਰ ਲਓ। ਤੇ ਹੁਣ ਆਪਾਂ ਆਹ ਵਾਲੇ ਕੁੰਡੇ ਲਵਾਂਗੇ ਤੇ ਆਹ ਦੂਜਾ ਕੁੰਡਾ ਜਿਹੜਾ ਇਹਦੇ ਨਾਲ ਲੈ ਕੇ ਆਪਾਂ ਇਸ ਤਰ੍ਹਾਂ ਬਣਾ ਦਾਂਗੇ। ਫਿਰ ਅੱਗੇ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਵਾਂਗੇ। ਫਿਰ ਆਹ ਲਵਾਂਗੇ ਧਾਗੇ ਤੇ ਇਸ ਕੁੰਡੇ ਨਾਲ ਲੈ ਕੇ ਆਪਾਂ ਇਸ ਤਰ੍ਹਾਂ ਬਣਾ ਦਾਂਗੇ ਤਿੰਨ ਕੁੰਡੇ ਸਿੱਧੇ। ਫਿਰ ਇਸ ਤਰ੍ਹਾਂ ਕਰਕੇ ਬਣਾ ਦੇਵਾਂਗੇ ਡਿਜ਼ਾਈਨ ਆਪਣਾ। ਇੱਥੇ ਆਪਣੇ ਕੋਲ ਇੱਕ ਕੁੰਡਾ ਸਾਈਡ ਤੇ ਵਧ ਜੂਗਾ ਤੇ ਆਪਾਂ ਦੋ ਕੁੰਡੇ ਸਿੱਧੇ ਬਣਾ ਲਵਾਂਗੇ। ਆਹ ਲਓ ਜੀ, ਆਪਾਂ ਦੋ ਡਿਜ਼ਾਈਨ ਬਣਾ ਲਏ ਤੇ 6 ਸਿਲਾਈਆਂ ਪੈਂਦੀਆਂ ਇੱਕ ਡਿਜ਼ਾਈਨ 'ਚ, 12 ਸਿਲਾਈਆਂ ਪਈਆਂ ਆਪਣੀਆਂ ਟੋਟਲ ਤੇ ਆਪਣਾ ਇੰਨਾ ਕੁ ਡਿਜ਼ਾਈਨ ਬਣ ਕੇ ਤਿਆਰ ਹੋਇਆ। ਤੇ ਆਪਾਂ ਅੱਗੇ ਜ਼ਿਆਦਾ ਬਣਿਆ ਦਿਖਾਉਂਦੇ ਤੁਹਾਨੂੰ। ਹੁਣ ਦੇਖੋ ਜੀ, ਇਸ ਤਰ੍ਹਾਂ ਦਿਖਦਾ। ਥੋੜ੍ਹਾ ਜਿਹਾ ਆਪਾਂ ਕੈਮਰਾ ਪਾਸੇ ਕੀਤਾ, ਚਾਨਣ ਬਾਹਲਾ ਪੈਂਦਾ ਸੀਗਾ। ਤੇ ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ ਡਿਜ਼ਾਈਨ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਦੇਖੋ ਜੀ, ਬਹੁਤ ਸੋਹਣਾ ਲੱਗਦਾ ਡਿਜ਼ਾਈਨ ਬਣਿਆ ਹੋਇਆ। ਦੇਖੋ ਜੀ, ਕਿਸੇ ਵੀ ਰੰਗ 'ਚ ਪਾਓ, ਗੂੜ੍ਹੇ 'ਚ ਪਾਓ ਚਾਹੇ ਫਿੱਕੇ 'ਚ ਪਾਓ, ਤਾਂ ਹਰੇਕ ਰੰਗ 'ਚ ਬਹੁਤ ਸੋਹਣਾ ਲੱਗਦਾ ਜੀ। ਜ਼ਰੂਰ ਟਰਾਈ ਕਰਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਨਵੇਂ ਦੇਖਣ ਵਾਲੇ ਆ, ਜ਼ਰੂਰ ਜ਼ਰੂਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਜੀ, ਨਾਲੇ ਚੈਨਲ ਨੂੰ subscribe. ਇੱਥੇ ਆਪਾਂ ਨਹੀਂ ਪਾਏ ਸੀ, ਦੇਖੋ ਇੰਨਾ ਇੰਨਾ ਗੈਪ ਰਹਿ ਗਿਆ ਜੀ। ਇੱਥੇ ਦੋ ਦੋ ਕੁੰਡੇ ਹੀ ਬਚਦੇ ਸੀਗੇ ਦੋਨਾਂ ਸਾਈਡਾਂ ਤੇ। ਚਲੋ ਜੀ, ਜ਼ਰੂਰ ਟਰਾਈ ਕਰਿਓ, ਬਹੁਤ ਪਿਆਰਾ ਡਿਜ਼ਾਈਨ ਹੈ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।